ਪਿਆਰੇ ਦਰਸ਼ਕ ਸਾਥੀਓ, ਅੱਜ ਮੈਂ ਤੁਹਾਡੇ ਸਾਹਮਣੇ ਆਪਣੇ ਨਿਬੰਧਾਂ ਦੀ ਪੁਸਤਕ ‘ਸੱਚ ਆਖਿਆਂ ਭਾਂਬੜ ਮੱਚਦਾ ਏ’ ਵਿੱਚੋਂ ਅਗਲੇ ਨਿਬੰਧ ਨੂੰ ਤੁਹਾਡੇ ਸਾਹਮਣੇ ਪੇਸ਼ ਕਰਨ ਵੱਲ ਜਾ ਰਿਹਾ। ਅੱਜ ਦੇ ਨਿਬੰਧ ਦਾ ਸਿਰਲੇਖ ਹੈ ‘ਸ਼ਰਾਬੀਆਂ ਦੇ ਕਿੱਸੇ ਭਾਗ ਪਹਿਲਾ’। ਹਰ ਸ਼ਾਮ ਪੰਜਾਬ ਦੀ ਆਬੋ ਹਵਾ ਨਸ਼ੀਲੀ ਹੋ ਜਾਂਦੀ ਹੈ। ਸ਼ਰਾਬ ਤੇ ਹੋਰ ਨਸ਼ਿਆਂ ਨਾਲ ਸਾਰਾ ਪੰਜਾਬ ਝੂਮਣ ਲੱਗ ਜਾਂਦਾ ਹੈ। ਸ਼ਰਾਬ ਦਾ ਤਾਂ ਇੱਕ ਸੱਭਿਆਚਾਰ ਹੀ ਬਣ ਗਿਆ ਹੈ। ਘਰ ਆਏ ਮਹਿਮਾਨ ਦੀ ਭਾਵੇਂ ਤੁਸੀਂ ਛੱਤੀ ਪਦਾਰਥਾਂ ਨਾਲ ਸੇਵਾ ਕਰਦੇ ਹੋ, ਉਹ ਉਸ ਨੂੰ ਕੋਈ ਸੇਵਾ ਨਹੀਂ ਮੰਨਦਾ। ਜੇ ਤੁਸੀਂ ਮਹਿਮਾਨ ਨੂੰ ਸ਼ਰਾਬ ਨਾਲ ਮੂਧੇ ਵਾਹ ਦਿਓ ਤੇ ਖਾਣ ਨੂੰ ਭਾਵੇਂ ਕੁਝ ਨਾ ਦਿਓ, ਉਹ ਇਸ ਸੇਵਾ ਦੇ ਸੋਹਲੇ ਸਾਰੀ ਉਮਰ ਗਾਉਂਦਾ ਰਹੇਗਾ। ਦੁੱਖ ਦੀ ਗੱਲ ਹੈ ਕਿ ਸ਼ਰਾਬ ਸਾਡੀ ਮਹਿਮਾਨ ਨਵਾਜੀ ਵਿੱਚ ਸ਼ਾਮਲ ਹੋ ਗਈ ਹੈ। ਦੁੱਧ ਲੱਸੀਆਂ ਦਾ ਸੱਭਿਆਚਾਰ ਖਤਮ ਜਿਹਾ ਹੋ ਗਿਆ ਹੈ। ਪੰਜਾਬ ਦਾ ਹਰ ਵਿਆਹ ਸ਼ਰਾਬ ਦੇ ਲੰਗਰ ਤੋਂ ਬਿਨਾਂ ਅਧੂਰਾ ਸਮਝਿਆ ਜਾਂਦਾ ਹੈ। ਮੈਂ ਅਕਸਰ ਪ੍ਰੋਗਰਾਮਾਂ ਵਿੱਚ ਮੂਹਰੇ ਬੈਠੇ ਦਰਸ਼ਕਾਂ ਨੂੰ ਪੁੱਛਦਾ ਹਾਂ ਕਿ ਕੋਈ ਤੁਹਾਡੇ ਵਿੱਚੋਂ ਇੱਦਾਂ ਦਾ ਵਿਅਕਤੀ ਹੈ ਜਿਸ ਨੇ ਇਸ ਤਰ੍ਹਾਂ ਦਾ ਵਿਆਹ ਅਟੈਂਡ ਕੀਤਾ ਹੋਵੇ ਜਿਸ ਵਿੱਚ ਸ਼ਰਾਬ ਦਾ ਲੰਗਰ ਨਾ ਚੱਲਿਆ ਹੋਵੇ? ਇੱਕ ਵਾਰੀ ਇੱਕ ਬਜ਼ੁਰਗ ਨੇ ਕਿਹਾ, ਅਗਲੇ ਸਮਝਦੇ ਆ ਕਿ ਵਿਆਹ ਆਏ ਆ, ਕੋਈ ਮਕਾਨ ਥੋੜ੍ਹੋਂ ਆਏ ਆ। ਇੱਕ ਵਿਆਹ ਤੇ ਮੈਂ ਕੁੜੀ ਦੀ ਮਾਂ, ਜੋ ਗੁਰਸਿੱਖ ਹੈ, ਨੂੰ ਪੁੱਛਿਆ, ਤੁਸੀਂ ਕਿਉਂ ਬਰਾਤ ਨੂੰ ਸ਼ਰਾਬ ਪਿਲਾਉਣ ਤੇ ਮੀਟ ਖਵਾਉਣ ਵਾਲੀ ਮੁੰਡੇ ਵਾਲਿਆਂ ਦੀ ਮੰਗ ਸਵੀਕਾਰ ਕਰ ਲਈ? ਉਹ ਕਹਿਣ ਲੱਗੀ, ਭਾਜੀ, ਮੀਟ ਸ਼ਰਾਬ ਦਾ ਪਾਪ ਕਿਹੜਾ ਸਾਨੂੰ ਲੱਗਣਾ, ਇਹ ਤਾਂ ਖਾਣ ਪੀਣ ਵਾਲਿਆਂ ਨੂੰ ਹੀ ਲੱਗਣਾ। ਦੇਖੋ, ਅਸੀਂ ਆਪਣੀ ਜ਼ਿੰਮੇਵਾਰੀ ਤੋਂ ਪੱਲਾ ਝਾੜਨ ਦੇ ਬਹਾਨੇ ਲੱਭ ਲਏ ਹਨ।
ਸਾਡੇ ਚਾਚੇ ਦੀ ਕੁੜੀ ਦੇ ਵਿਆਹ ਤੇ ਸਾਡਾ ਦਾਦਾ ਬਰਾਤ ਵਾਲਿਆਂ ਨੂੰ ਗਾਲਾਂ ਕੱਢੀ ਜਾਵੇ। ਉਸ ਨੂੰ ਗੁੱਸਾ ਸੀ ਕਿ ਇੱਕ ਦਿਨ ਪਹਿਲਾਂ ਉਹ ਮੁੰਡੇ ਨੂੰ ਸ਼ਗਨ ਪਾਉਣ ਮੁੰਡੇ ਵਾਲਿਆਂ ਦੇ ਘਰ ਗਿਆ ਗਿਆ ਸੀ, ਉਹਨਾਂ ਉਸ ਨੂੰ ਸ਼ਰਾਬ ਨਹੀਂ ਸੀ ਪਿਲਾਈ। ਆਪਣੇ ਪੋਤਿਆਂ ਨੂੰ ਵੀ ਉਹ ਚੰਗਾ ਨਹੀਂ ਸੀ ਸਮਝਦਾ। ਉਹ ਸਾਨੂੰ ਵੀ ਗਾਲਾਂ ਕੱਢਦਾ, ਕਹਿੰਦਾ ਸਾਲੇ ਨਾ ਆਪ ਪੀਂਦੇ ਆ ਨਾ ਕਿਸੇ ਨੂੰ ਪਿਲਾਉਂਦੇ ਆ। ਸਾਨੂੰ ਜੇ ਕੋਈ ਪੁੱਛਦਾ ਕਿ ਤੁਸੀਂ ਸ਼ਰਾਬ ਕਿਉਂ ਨਹੀਂ ਪੀਂਦੇ, ਤਾਂ ਅਸੀਂ ਅਕਸਰ ਕਹਿ ਦਿੰਦੇ ਹਾਂ ਕਿ ਸਾਡੇ ਹਿੱਸੇ ਦੀ ਬਜ਼ੁਰਗ ਭਾਵ ਦਾਦੇ, ਚਾਚੇ, ਤਾਏ ਹੀ ਪੀ ਗਏ, ਸਾਡੇ ਹਿੱਸੇ ਦੀ ਤਾਂ ਬਚਣ ਹੀ ਨਹੀਂ ਦਿੱਤੀ। ਸ਼ਰਾਬੀਆਂ ਨਾਲ ਸਭ ਤੋਂ ਪਹਿਲਾ ਵਾਹ ਮੇਰਾ ਆਪਣੇ ਪਿਤਾ ਰਾਹੀਂ ਪਿਆ। ਉਹ ਅਕਸਰ ਸ਼ਰਾਬ ਪੀ ਕੇ ਘਰ ਆਉਂਦੇ ਤੇ ਗੁੱਸੇ 'ਚ ਕਿਸੇ ਨਾ ਕਿਸੇ ਨੂੰ ਗਾਲਾਂ ਕੱਢਦੇ। ਸ਼ਰਾਬ ਦੇ ਦੁਰਪ੍ਰਭਾਵ ਨੂੰ ਭਲਾ ਮੈਂ ਕਿਵੇਂ ਭੁੱਲ ਸਕਦਾ ਹਾਂ? ਉਦੋਂ ਮੈਂ ਛੇਵੀਂ ਵਿੱਚ ਪੜ੍ਹਦਾ ਸੀ ਜਦੋਂ ਮੈਨੂੰ ਮਜਬੂਰਨ ਸਕੂਲੋਂ ਹਟਣਾ ਪਿਆ, ਕਿਉਂਕਿ ਪਿਤਾ ਜੀ ਨੂੰ ਪੰਦਰਾਂ ਦਿਨ ਲਗਾਤਾਰ ਸ਼ਰਾਬ ਪੀਣ ਕਰਕੇ ਅਧਰੰਗ ਦਾ ਅਟੈਕ ਹੋ ਗਿਆ ਸੀ। ਇੱਕ ਵਾਰ ਇੱਕ ਸ਼ਰਾਬੀ ਨੂੰ ਨਿਆਈਆਂ ਦੇ ਖੇਤ ਵਿੱਚੋਂ ਕਿਸੇ ਡਿੱਗੇ ਪਏ ਨੂੰ ਦੋ ਨੌਜਵਾਨ ਮੁੰਡੇ ਚੁੱਕੀ ਲਿਆ ਰਹੇ ਸਨ। ਉਹਨਾਂ ਉਹ ਉਹਨਾਂ ਮੁੰਡਿਆਂ ਨੂੰ ਕਹਿ ਰਿਹਾ ਸੀ ਕਿ ਤੁਸੀਂ ਮੈਨੂੰ ਚੁੱਕ ਲਿਆਏ ਹੋ, ਮੈਂ ਉੱਥੇ ਬੜਾ ਸੋਹਣਾ ਮੌਜ 'ਚ ਪਿਆ ਸੀ। ਉਹ ਸ਼ਰਾਬੀ ਨੂੰ ਨਿਆਈਆਂ ਦੇ ਗੰਦ ਵਿੱਚ ਪਏ ਨੂੰ ਵੀ ਮੌਜ ਹੀ ਦਿਸਦੀ ਸੀ। ਇੱਕ ਹੋਰ ਸ਼ਰਾਬੀ ਸ਼ਰਾਬ ਪੀ ਕੇ ਜਦੋਂ ਘਰ ਆਇਆ ਤਾਂ ਉਸਨੇ ਆਪਣੇ ਘਰ ਵਾਲੀ ਨੂੰ ਪੁੱਛਿਆ, ਇਹ ਮੇਜੋ ਦਾਲ ਕਾਹਦੀ ਧਰੀ ਆ? ਘਰ ਵਾਲੀ ਕਹਿਣ ਲੱਗੀ, ਸ਼ਿੰਦੂ ਦੇ ਡੈਡੀ, ਦਾਲ ਤਾਂ ਮੂੰਗੀ ਮਸਰਾਂ ਦੀ ਧਰੀ ਹੋਈ ਆ। ਉਸ ਨੇ ਚੁੱਲ੍ਹੇ ਤੇ ਧਰੀ ਪਤੀਲੀ ਨੂੰ ਠੁੱਡ ਮਾਰੀ ਤੇ ਪਤੀਲੀ ਉਹ ਮਾਰੀ ਵਗਾ ਕੇ ਤੇ ਕਹਿਣ ਲੱਗਾ, ਸਾਲੀ ਮੂੰਗੀ ਮਸਰਾਂ ਦੀ, ਮੈਂ ਦੋ ਢਾਈ ਸੌ ਰੁਪਇਆ ਰੋਜ਼ ਕਮਾਉਂਦਾ, ਤੂੰ ਦਾਲ ਧਰਦੀ ਐ ਮੂੰਗੀ ਮਸਰਾਂ ਦੀ, ਚੱਲ ਚੁੱਕ ਕੇ ਮੀਟ ਬਣਾ। ਉਸ ਨੇ ਲਿਆਂਦਾ ਮੀਟ ਉਹਦੇ ਮੂਹਰੇ ਚੁੱਕ ਕੇ ਮਾਰਿਆ। ਪਤਨੀ ਨੇ ਡਰਦੀ ਨੇ ਉਸੇ ਵੇਲੇ ਮੀਟ ਧਰ ਦਿੱਤਾ। ਦੂਜੇ ਦਿਨ ਜਦੋਂ ਸੋਫੀ ਹਾਲਤ ਵਿੱਚ ਘਰ ਆਇਆ ਤਾਂ ਘਰ ਵਿੱਚ ਦਾਲ ਤਾਂ ਕੀ, ਰੋਟੀ ਨਾਲ ਖਾਣ ਨੂੰ ਅਚਾਰ ਵੀ ਨਹੀਂ ਸੀ। ਰਾਤ ਦੇ ਵਪਾਰੀ ਹੁਣ ਲੱਦ ਗਏ ਸਨ। ਇੱਕ ਪਿੰਡ ਵਿੱਚ ਦੂਸਰੇ ਪਿੰਡ ਤੋਂ ਵਿਅਕਤੀ ਮਰੇ ਪਸ਼ੂ ਚੁੱਕਣ ਆਉਂਦਾ ਸੀ। ਇੱਕ ਦਿਨ ਪਿਓ ਪੁੱਤ ਉਸ ਨੂੰ ਮਿਲੇ। ਪਿਓ ਨੇ ਕਿਹਾ ਕਿ ਘਰ ਮੱਝ ਦਾ ਕੱਟਾ ਮਰਿਆ ਪਿਆ, ਤੂੰ ਚੁੱਕ ਕੇ ਲੈ ਆਵੀਂ। ਤੂੰ ਇੱਦਾਂ ਕਰ, ਪੰਜਾਹ ਰੁਪਏ ਦੇ, ਮੈਂ ਮੁੰਡੇ ਨੂੰ ਕਿਸੇ ਕੰਮ ਭੇਜਣਾ। ਉਸ ਚਾਮੜੀਏ ਨੇ ਉਸ ਨੂੰ ਪੰਜਾਹ ਰੁਪਏ ਦੇ ਦਿੱਤੇ। ਉਹ ਪਿੰਡ 'ਚ ਗੇੜਾ ਮਾਰ ਕੇ ਜਦੋਂ ਉਹਨਾਂ ਦੇ ਘਰ ਗਿਆ ਤਾਂ ਪਿਓ ਪੁੱਤ ਦੋਵੇਂ ਪੰਜਾਹਾਂ ਦੀ ਸ਼ਰਾਬ ਪੀ ਕੇ ਦਰਵਾਜ਼ੇ 'ਚ ਖੜ੍ਹੇ ਸਨ। ਚਾਮੜੀਆ ਪੁੱਛੇ ਕਿ ਕਟੜੂ ਕਿੱਥੇ ਆ?
ਉਹ ਉਸ ਨੂੰ ਕਹਿਣ ਲੱਗਾ ਕਿ ਰੁਪਈਆ ਸੌ ਲੈਣਾ। ਉਹ ਕਹੇ ਕਿ ਤੁਸੀਂ ਮੇਰੇ ਨਾਲ ਜ਼ਬਾਨ ਕੀਤੀ ਆ। ਦੋਵੇਂ ਪਿਓ ਪੁੱਤ ਕਹਿਣ ਕਿ ਤੇਰੇ ਨਾਲ ਕਿਹੜਾ ਲਿਖ ਲਿਖਾ ਕੀਤਾ ਹੈ। ਰੌਲਾ ਸੁਣ ਕੇ ਆਂਢੀ ਗੁਆਂਢੀ ਇਕੱਠੇ ਹੋ ਗਏ। ਉਹਨਾਂ ਦੇਖਿਆ ਤਾਂ ਕੱਟੂ ਅਜੇ ਜਿੰਦਾ ਸੀ। ਕੱਟੇ ਚੁੱਕਣ ਵਾਲਾ ਸਿਰ ਪਿੱਟਦਾ ਵਾਪਸ ਆ ਗਿਆ। ਕੱਟਾ ਜਾ ਕੇ ਤੀਜੇ ਦਿਨ ਮਰਿਆ ਤੇ ਉਹ ਵੀ ਕਿਸੇ ਹੋਰ ਨੂੰ ਚੁਕਵਾ ਦਿੱਤਾ। ਇੱਕ ਬੰਦਾ ਆਪਣੇ ਸਹੁਰੇ ਗਿਆ। ਸਹੁਰਿਆਂ ਨੇ ਪ੍ਰਾਹੁਣੇ ਦੀ ਸ਼ਰਾਬ ਨਾਲ ਸੇਵਾ ਕੀਤੀ। ਪ੍ਰਾਹੁਣਾ ਪੀਣ ਦਾ ਲਾਲਚ ਕੁਝ ਜ਼ਿਆਦਾ ਹੀ ਕਰ ਗਿਆ। ਰਾਤ ਨੂੰ ਬਿਸਤਰੇ ਤੇ ਪਿਸ਼ਾਬ ਲਈ ਵੀ ਉੱਠ ਨਾ ਹੋਇਆ। ਬਿਸਤਰੇ ਤੇ ਪਿਆ ਪਿਸ਼ਾਬ ਕਰੀ ਜਾਵੇ। ਤੜਕੇ ਉੱਠਿਆ ਤਾਂ ਆਪਣੀ ਹਾਲਤ ਦੇਖੀ। ਬਸ ਫੇਰ ਕੀ ਸੀ, ਬਿਨਾਂ ਕਿਸੇ ਨੂੰ ਮੂੰਹ ਦਿਖਾਇਆਂ ਝੂਠਾ ਹੋਇਆ ਆਪਣੇ ਪਿੰਡ ਨੂੰ ਭੱਜ ਆਇਆ। ਸਵੇਰਾ ਹੋਇਆ ਤਾਂ ਘਰ ਵਾਲੇ ਪ੍ਰਾਹੁਣੇ ਨੂੰ ਲੱਭਦੇ ਫਿਰਨ। ਇੱਕ ਹੋਰ ਸ਼ਰਾਬੀ ਨਸ਼ੇ 'ਚ ਟੁੰਨ ਹੋਇਆ ਰਾਤ ਨੂੰ ਆਪਣੇ ਘਰ ਦੀ ਬਜਾਏ ਗਲੀ ਵਿੱਚ ਕਿਸੇ ਹੋਰ ਦਾ ਦਰਵਾਜ਼ਾ ਖੜਕਾਈ ਜਾਵੇ। ਅੰਦਰੋਂ ਉਸ ਘਰ ਦੀ ਜਨਾਨੀ ਨੇ ਆਵਾਜ਼ ਦਿੱਤੀ, ਕੌਣ ਆ? ਉਹ ਕਹਿਣ ਲੱਗਾ, ਅੱਛਾ, ਹੁਣ ਮੈਂ ਕੌਣ ਹੋ ਗਿਆ? ਚਾਰ ਪੰਜ ਨਿਆਣੇ ਬਣਾ ਕੇ ਬਣਾ ਲਏ, ਅੱਧੀ ਉਮਰ ਲੰਘਾ ਲਈ, ਹੁਣ ਮੈਨੂੰ ਪੁੱਛਦੀ ਐ ਮੈਂ ਕੌਣ ਆ? ਜਦੋਂ ਜਨਾਨੀ ਨੇ ਬੂਹਾ ਖੋਲ੍ਹਿਆ ਤਾਂ ਸ਼ਰਾਬੀ ਦੇ ਹੋਸ਼ ਉੱਡ ਗਏ, ਪੀਤੀ ਲੱਥ ਗਈ। ਬਸ ਉਸ ਜਨਾਨੀ ਦੇ ਪੈਰੀਂ ਪਈ ਜਾਵੇ ਤੇ ਮਿੰਨਤਾਂ ਕਰੀ ਜਾਵੇ, ਗਲਤੀਆਂ ਮੰਨੀ ਜਾਵੇ। ਸ਼ਰਾਬੀਆਂ ਦੇ ਕਿੱਸੇ ਅਮੁੱਕ ਹਨ। ਦੁਆਬੇ ਦਾ ਇੱਕ ਮਸ਼ਹੂਰ ਨਾਟਕਕਾਰ ਪੰਜਾਬੀ ਭਵਨ ਵਿੱਚ ਪਹਿਲੀ ਮਈ ਨੂੰ ਰਾਤ ਨੂੰ ਨਾਟਕ ਖੇਡ ਰਿਹਾ ਸੀ। ਨਾਟਕ ਵਿੱਚ ਸ਼ਰਾਬ ਪੀਣ ਦਾ ਕੋਈ ਸੀਨ ਸੀਗਾ। ਉਸ ਨੇ ਸਟੇਜ 'ਤੇ ਹੀ ਅਸਲੀ ਸ਼ਰਾਬ ਦੀ ਬੋਤਲ ਖੋਲ੍ਹ ਲਈ। ਪੰਡਾਲ ਵਿੱਚ ਸ਼ਰਾਬ ਦੀ ਬੋ ਫੈਲ ਗਈ। ਭਾਜੀ ਗੁਰਸ਼ਨ ਨੇ ਨਾਟਕ ਵਿੱਚੋਂ ਹੀ ਰੁਕਵਾ ਦਿੱਤਾ। ਇੱਕ ਵਾਰ ਮੈਂ ਚੰਡੀਗੜ੍ਹ ਭਾਜੀ ਗੁਰਸ਼ਨ ਨੂੰ ਮਿਲਣ ਗਿਆ। ਭਾਜੀ ਸ਼ਾਇਦ ਸ਼ਰਾਬੀ ਕਲਾਕਾਰਾਂ ਤੋਂ ਸਤੇ ਬੈਠੇ ਸਨ। ਮੈਨੂੰ ਭਾਜੀ ਕਹਿਣ ਲੱਗੇ, ਸੋਢੀ ਰਾਣਾ, ਮੈਂ ਤੈਨੂੰ ਇੱਕ ਗੱਲ ਕਹਿਣਾ ਕਿ ਤੂੰ ਆਪਣੀ ਟੀਮ ਵਿੱਚ ਕਿਸੇ ਨਸ਼ਈ ਨੂੰ ਨਹੀਂ ਰੱਖਣਾ। ਭਾਜੀ ਨੇ ਇਹ ਸਮਝ ਲਿਆ ਸੀ ਕਿ ਨਸ਼ੇ ਨੇ ਪੰਜਾਬ ਦੇ ਵੱਡੇ ਵੱਡੇ ਕਲਾਕਾਰ ਨਿਗਲ ਲਏ ਹਨ। ਭਾਜੀ ਦੇ ਆਦੇਸ਼ ਨੂੰ ਅਸੀਂ ਸਿਰ ਮੱਥੇ ਮੰਨਿਆ, ਪਰ ਇਸ ਦੇ ਸਦਮੇ ਵੀ ਸਹਿਣੇ ਪਏ। ਜਿਨ੍ਹਾਂ ਸ਼ਰਾਬੀਆਂ ਨੂੰ ਅਸੀਂ ਟੀਮ ਵਿੱਚੋਂ ਬਾਹਰ ਦਾ ਰਸਤਾ ਦਿਖਾਇਆ, ਉਹੀ ਮੋਰਚਾਬੰਦੀ ਬਣਾ ਕੇ ਸਾਨੂੰ ਢਾਉਣ ਤੁਰ ਪਏ। ਦਸੰਬਰ ਦੋ ਹਜ਼ਾਰ ਗਿਆਰਾਂ ਨੂੰ ਛੱਤੀਸਗੜ੍ਹ ਵਿੱਚ ਇਪਟਾ ਦੀ ਰਾਸ਼ਟਰੀ ਕਾਨਫਰੰਸ ਹੋਈ। ਕਾਨਫਰੰਸ ਤੋਂ ਟ੍ਰੇਨ ਰਾਹੀਂ ਵਾਪਸ ਆ ਰਹੇ ਸਾਂ। ਪੰਜਾਬ ਦੇ ਹੀ ਇੱਕ ਇਪਟਾ ਦੇ ਕਲਾਕਾਰ ਦੀ ਰੇਲਵੇ ਪੁਲਿਸ ਨੇ ਟ੍ਰੇਨ ਵਿੱਚ ਤਲਾਸ਼ੀ ਲਈ। ਉਸ ਕੋਲੋਂ ਸ਼ਰਾਬ ਦੀਆਂ ਦੋ ਬੋਤਲਾਂ ਬਰਾਮਦ ਹੋਈਆਂ। ਪੁਲਿਸ ਨੇ ਟ੍ਰੇਨ ਵਿੱਚੋਂ ਚੁੱਕ ਕੇ ਬਾਹਰ ਮਾਰੀਆਂ ਤੇ ਭੰਨ ਦਿੱਤੀਆਂ। ਸਾਰੀ ਵਾਟ ਉਹ ਇੱਦਾਂ ਬੈਠਾ ਆਇਆ ਜਿਵੇਂ ਬਹੁਤ ਵੱਡੀ ਦੌਲਤ ਲੁੱਟੀ ਗਈ ਹੋਵੇ। ਸੱਚਮੁੱਚ ਇੱਦਾਂ ਲੱਗਦਾ ਜਿੱਦਾਂ ਪੰਜਾਬ ਵਿੱਚ ਸ਼ਰਾਬ ਦਾ ਹੜ੍ਹ ਵਗ ਰਿਹਾ ਹੈ ਤੇ ਉਸ ਵਹਿਣ ਵਿੱਚ ਸਾਰੀ ਪੰਜਾਬੀ ਕੌਮ ਵਹਿ ਰਹੀ ਹੈ। ਮੇਰੀਆਂ ਲਿਖੀਆਂ ਬੋਲੀਆਂ ਵਿੱਚੋਂ ਇੱਕ ਬੋਲੀ ਹੈ, ਡੁੱਬ ਜਾਊਗਾ ਬਚਾ ਲਓ ਪੰਜ ਆਬ ਨੂੰ, ਡੁੱਬ ਜਾਊਗਾ ਬਚਾ ਲਓ ਪੰਜ ਆਬ ਨੂੰ, ਨਸ਼ਿਆਂ ਦਾ ਹੜ੍ਹ ਆ ਗਿਆ, ਨਸ਼ਿਆਂ ਦਾ ਹੜ੍ਹ ਆ ਗਿਆ। ਧੰਨਵਾਦ।